ਵਿੱਚ ਬੀਬੀਆਂ ਵੀ ਦੇਖੋ ਨਾਅਰੇ ਮਾਰਦੇ ਹੋਏ ਜੀ ਆ ਰਹੀਆਂ ਜੀ। ਤੁਸੀਂ ਦੇਖ ਸਕਦੇ ਹੋ ਜੀ, ਹਰ ਇੱਕ ਦਾ ਬਾਈ ਜੀ ਸਹਿਯੋਗ ਆ ਧਰਨੇ ਦੇ ਵਿੱਚ।
ਜਿੰਦਾਬਾਦ।
ਛੋਟੇ, ਕਿਹੜੇ ਇਲਾਕੇ ਚੋਂ? ਖਨੌਰੀ ਏਰੀਆ। ਵਾਹ ਜੀ ਵਾਹ।
ਖਨੋਰੀ ਬਾਡਰ ਤੇ ਵੇਖੋ, ਕਿਸਾਨ ਮਜ਼ਦੂਰ ਏਕਤਾ ਦੇ ਨਾਅਰੇ ਲੱਗਦੇ, ਬੀਬੀਆਂ ਵੀ ਆਈਆਂ ਇੱਥੇ, ਸਾਡੀਆਂ ਭੈਣਾਂ।
ਪੂਰਾ ਸਹਿਯੋਗ ਆ ਜੀ, ਬਹੁਤ ਵੱਡਾ ਸਹਿਯੋਗ ਆ।
ਬੀਬੀਆਂ ਵੀ ਆ ਚੁੱਕੀਆਂ।
ਬਿਲਕੁਲ ਜੀ ਬਿਲਕੁਲ, ਜਿਹੜੇ ਅਜੇ ਵੀ ਘਰਾਂ 'ਚ ਬੈਠੇ ਸੋਚੀ ਜਾਂਦੇ ਆ ਵੀ ਹਰ ਇੱਕ ਦਾ ਆਉਣ ਦਾ ਫਰਜ਼ ਬਣਦਾ ਹੈ ਜੀ, ਤੇ ਤਗੜੇ ਹੋ ਕੇ ਸਾਥ ਦਿਓ। ਵੇਖੋ ਕਿਵੇਂ ਯੋਧਿਆਂ ਦੀ ਤਰ੍ਹਾਂ, ਯੋਧਿਆਂ ਦੀ ਤਰ੍ਹਾਂ ਜਿੰਦਾਬਾਦ ਦੇ ਨਾਅਰੇ ਲਾਉਂਦੀਆਂ ਹੋਈਆਂ ਭੈਣਾਂ ਜਾ ਰਹੀਆਂ ਜੀ, ਤੇ ਬਹੁਤ ਵੱਡਾ ਸਹਿਯੋਗ ਆ ਜੀ। ਵੇਖੋ, ਜਿੰਦਾਬਾਦ ਜੀ, ਜਿੰਦਾਬਾਦ।
ਜਿੰਦਾਬਾਦ,
ਜਿੰਦਾਬਾਦ। ਹਾਂਜੀ ਪ੍ਰਧਾਨ ਜੀ, ਥੋੜ੍ਹੀ ਜਿਹੀ ਜਾਣਕਾਰੀ ਦਿਓ, ਐਨੂੰ ਕਰਾਂ ਹੋ ਜਈਏ। ਵੇਖੋ, ਬੀਬੀਆਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ ਦੇ ਨਾਅਰੇ ਲਾਉਂਦੀਆਂ ਜਾ ਰਹੀਆਂ।
ਦੇਖੋ ਜੀ।
ਤੇ ਕਈ ਅਜੇ ਵੀ ਘਰਾਂ 'ਚ ਵੀਰ ਬੈਠੇ ਆ।
ਦੇਖੋ ਜੀ, ਇਹ ਮਾਈ ਭਾਗੋ ਦੀਆਂ ਵਾਰਸਾਂ ਇੱਥੇ ਮੋਰਚੇ ਦੇ ਵਿੱਚ ਪਹੁੰਚ ਚੁੱਕੀਆਂ ਵਾ। ਇਹ ਮੋਰਚਾ ਸਾਡਾ ਹੁਣ ਇੰਨਾ ਹੌਸਲਾ ਵਧ ਗਿਆ ਵੀ ਜਦੋਂ ਮਾਈਆਂ ਆ ਜਾਣ ਤੇ ਜਿਹੜੇ ਘਰਾਂ 'ਚ ਬੈਠੇ ਤੇ ਉਹ ਚੂੜੀਆਂ ਪਾ ਕੇ ਬਹਿ ਜਾਣ। ਤੇ ਅਸੀਂ ਇਹ ਹੁਣ ਉਹਨਾਂ ਨੂੰ ਅਪੀਲ ਕਰਦੇ ਆ, ਜਾਂ ਤਾਂ ਤੁਸੀਂ ਅਣਖ ਆਪਣੀ ਜਗਾ ਲਓ ਤੇ ਮੋਰਚੇ 'ਚ ਆਓ, ਨਹੀਂ ਤੇ ਆਹ ਸਾਡੀਆਂ ਭੈਣਾਂ, ਸਾਡੀਆਂ ਮਾਈਆਂ, ਸਾਡੀਆਂ ਬੱਚੀਆਂ ਜਿਹੜੀਆਂ ਮੋਰਚੇ ਦੇ ਵਿੱਚ ਮਾਈ ਭਾਗੋ ਦੀਆਂ ਵਾਰਸਾਂ ਬਣ ਕੇ ਆ ਗਈਆਂ।
ਵਾਹ ਜੀ।
ਸੋ ਹੁਣ ਮੈਂ ਬੇਨਤੀ ਕਰਦਾ, ਜਿਹੜੇ ਨਹੀਂ ਵੀ ਅਜੇ ਤੱਕ ਆ ਰਹੇ, ਉਹ ਆਪਣੀ ਜ਼ਮੀਰ ਨੂੰ ਜਗਾਓ।
ਜੀ। ਆਹ ਦੇਖੋ ਜੀ, ਨਵੇਂ ਨਵੇਂ 911 ਲੈ ਕੇ ਆ ਰਹੇ। ਤੇ ਹਾਂਜੀ, ਅੱਗੇ ਕੀ ਕਹਿਣਾ ਰਹੇ ਜੀ?
ਅਸੀਂ ਇਹ ਕਹਿੰਦੇ ਆ ਵੀ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਜਿਹੜੇ ਜਥੇਬੰਦੀਆਂ ਦੇ ਅਜੇ ਤੱਕ ਆਗੂ ਸਾਹਿਬ ਨਹੀਂ ਆ ਰਹੇ ਜਾਂ ਦੂਸਰੇ ਜਥੇਬੰਦੀਆਂ ਉਹ ਅਜੇ ਤੱਕ ਐਲਾਨ ਨਹੀਂ ਕੀਤਾ ਵੀ ਅਸੀਂ ਮੋਰਚੇ 'ਚ ਨਹੀਂ ਜਾਣਾ, ਉਹਨਾਂ ਨੇ ਸਾਡੇ ਪਿੱਠ ਤੇ ਛੁਰਾ ਮਾਰਿਆ ਪਰ ਨੌਜਵਾਨੀ ਤੇ ਕਿਸਾਨੀ ਨੂੰ ਬਰਬਾਦ ਕਰ ਰਹੇ ਆ।
ਜੀ ਜੀ।
ਅਸੀਂ ਆਹਨੇ ਆ ਵੀ ਜਿਹੜੇ ਸਭ ਤੋਂ ਵੱਧ ਤੋਂ ਵੱਧ ਜਿਹੜੇ ਘਰਾਂ 'ਚ ਬੈਠੇ ਲੋਕ, ਜਿਹੜੇ ਤਮਾਸ਼ਾ ਵੇਖਣ ਵਾਲੇ ਆ, ਗੱਲਾਂ ਕਰਨ ਵਾਲੇ ਆ, ਉਹ ਇੱਥੇ ਆਓ, ਆਪਣੀ ਜ਼ਮੀਰ ਜਗਾਓ। ਤੇ ਅਸੀਂ ਬਾਰ-ਬਾਰ ਅਪੀਲ ਕਰਦੇ ਆ, ਇੱਥੇ ਮਾਈ ਭਾਗੋ ਦੀਆਂ ਵਾਰਸਾਂ ਪਹੁੰਚ ਚੁੱਕੀਆਂ। ਇਹ ਮੋਰਚਾ ਜਿੱਤਿਆ ਜਾਣਾ, ਮੋਦੀ ਦੇ ਧੌਣ 'ਚ ਗੋਡਾ ਰੱਖ ਦੇਣਾ, ਉਹਦਾ ਕਿੱਲਾ ਅਸੀਂ ਕੱਢ ਕੇ ਹਟਾਂਗੇ। ਸੋ ਇੰਨੀਆਂ ਬੇਨਤੀਆਂ ਦਾ ਧੰਨਵਾਦ।
ਵਾਹ ਜੀ ਵਾਹ, ਇਹ ਸਨ ਸਾਡੇ ਸਰਹਾਲੀ ਮੰਡ ਦੇ ਆਗੂ ਜੀ ਕੱਲ੍ਹ ਜੁਝਾਰੂਆਂ ਦੀ ਤਰ੍ਹਾਂ ਇਹਨਾਂ ਖਨੌਰੀ ਬਾਡਰ ਤੇ ਬਾਈ ਜੀ ਸਭ ਤੋਂ ਅੱਗੇ ਹੋ ਕੇ ਲੜੇ ਨੇ ਜੀ ਤੇ ਪੂਰੇ ਜੋਸ਼ ਦੇ ਨਾਲ ਬਾਈ ਜੀ। ਤੇ ਜਿਹੜੇ ਅਜੇ ਵੀ ਘਰਾਂ ਦੇ ਵਿੱਚ ਬੈਠੇ ਆ ਜੀ, ਵੇਖੋ ਬੜੀ ਤਕੜੀ ਮਿਸਾਲ ਆ ਜੀ, ਜਿਹੜੀਆਂ ਮਾਈ ਭਾਗੋ ਦੀਆਂ ਵਾਰਸਾਂ ਜੀ ਅੰਦੋਲਨ ਵਿੱਚ ਆ ਪਹੁੰਚ ਚੁੱਕੀਆਂ ਜੀ ਖਨੌਰੀ ਬਾਡਰ ਤੇ। ਤੇ ਉਹਨਾਂ ਵੀਰਾਂ ਨੂੰ ਵੀ ਬੇਨਤੀ ਆ ਵੀ ਜਿਹੜੇ ਅਜੇ ਘਰਾਂ 'ਚ ਬੈਠੇ ਆ, ਬਾਹਰ ਨਿਕਲੋ, ਕਿਉਂਕਿ ਜਿਵੇਂ ਹਰਿਆਣੇ ਦੀਆਂ ਬੀਬੀਆਂ ਨੇ ਮਿਹਣਾ ਮਾਰਿਆ ਸੀ ਜਦੋਂ ਅੰਦੋਲਨ ਵੇਲੇ ਵੀ ਤੁਸੀਂ ਘਰਾਂ 'ਚ, ਅਸੀਂ ਹਾਂ ਚੂੜੀਆਂ ਲਾਹ ਕੇ ਉਹਨਾਂ ਵੀ ਚੂੜੀਆਂ ਤੁਸੀਂ ਪਾ ਲਓ।
ਚੂੜੀਆਂ ਪਾਉਂਦੀਆਂ ਸੀ ਹੱਥਾਂ ਦੇ ਵਿੱਚ, ਜਿਹੜੇ ਵਾਪਸ ਮੁੜ ਰਹੇ ਸੀ ਨਾ, ਉਹਨਾਂ ਨੂੰ ਹਰਿਆਣੇ ਦੀਆਂ ਮਾਈਆਂ ਦੀਆਂ ਚੂੜੀਆਂ ਤੁਸੀਂ ਪਾ ਕੇ ਘਰਾਂ ਨੂੰ ਜਾਓ, ਅਸੀਂ ਅੰਦੋਲਨ ਲੜਦੀਆਂ ਵਾਂ।
ਹਾਂਜੀ।
ਉਦੋਂ ਫਿਰ ਲੋਕ ਵਾੜੇ ਅਣਖੀ ਲੋਕ ਹੀ ਉੱਥੇ ਰੁਕੇ ਸੀ ਤੇ ਮੋਰਚਾ ਡਟਿਆ ਰਿਹਾ।
ਵਾਹ ਜੀ।
ਮੋਰਚਾ ਬਚ ਗਿਆ ਸੀਗਾ। ਇੱਥੇ ਵੀ ਹੁਣ ਜਿਹੜੀਆਂ ਮਾਈਆਂ ਸਾਡੀਆਂ ਪਹੁੰਚ ਚੁੱਕੀਆਂ, ਉਹਨਾਂ ਨੇ ਮਾਈ ਭਾਗੋ ਦਾ ਜਿਹੜਾ ਆਪਦਾ ਵਾਰਸ ਆ, ਉਹ ਇੱਥੇ ਆ ਚੁੱਕੀਆਂ ਵਾ। ਸਾਨੂੰ ਬਹੁਤ ਜ਼ਿਆਦਾ ਉਹਨਾਂ ਵੱਲੋਂ ਹੌਸਲਾ ਮਿਲਿਆ ਵਾ। ਜਿਹੜੇ ਘਰਾਂ ਦੇ ਵਿੱਚ ਲੋਕ ਬੈਠੇ ਆ, ਆਪਦੇ ਜ਼ਮੀਰਾਂ ਜਗਾਓ, ਜ਼ਮੀਰਾਂ ਮਾਰੋ ਨਾ। ਸਰੀਰ ਕਰਕੇ ਬੰਦਾ ਮਰਨਾ, ਜ਼ਮੀਰ ਕਰਕੇ ਮਰ ਜਾਂਦਾ ਵਾ। ਉਹ ਘਰਾਂ ਜ਼ਮੀਰਾਂ ਮਾਰ ਕੇ ਬੈਠੇ ਹੋਏ ਆ ਜਿਹੜੇ ਅਜੇ ਤੱਕ ਘਰਾਂ ਦੇ ਵਿੱਚੋਂ ਬਾਹਰ ਨਿਕਲ ਆਏ।
ਬਿਲਕੁਲ ਜੀ, ਸਰੀਰ ਦਾ ਮਰਨਾ ਮੌਤ ਨਹੀਂ ਹੁੰਦਾ, ਜ਼ਮੀਰ ਦਾ ਮਰਨਾ ਮੌਤ ਹੁੰਦਾ ਜੀ। ਬਹੁਤ ਵਧੀਆ ਪ੍ਰਧਾਨ ਸਾਹਿਬ ਨੇ ਜਾਣਕਾਰੀ ਦਿੱਤੀ ਆ ਜੀ। ਤੇ ਇੱਧਰ ਬਾਈ ਸਾਡੇ ਲੰਗਰਾਂ ਵਾਲੇ ਵੀ ਬਾਈ ਪੂਰਾ ਕੰਮ ਖਿੱਚ ਰਹੇ ਆ ਜੀ, ਬੜਾ ਤਗੜਾ ਸਹਿਯੋਗ ਆ। ਠੀਕ ਆ ਬਾਈ ਜੀ, ਠੀਕ ਆ। ਇਹਨਾਂ ਵੀਰਾਂ ਨੇ ਖੀਰਾਂ ਦੇ ਤੇ ਹਰ ਇੱਕ ਬਾਈ ਜੀ ਹੁਣ ਵੀ ਲੰਗਰ ਵੇਖੋ ਫੁਲਕੇ ਬਾਈ ਪਕਾ ਕੇ ਲੈ ਆਏ ਆ ਜੀ ਪਿੰਡ ਦੇ ਵਿੱਚੋਂ, ਨਗਰ ਦੇ ਵਿੱਚੋਂ ਸਹਿਯੋਗ ਦੇ ਨਾਲ ਜੀ। ਬਹੁਤ ਵੱਡਾ ਉਪਰਾਲਾ ਇਹਨਾਂ ਭਰਾਵਾਂ ਦਾ ਤੇ ਕੜਾਹ ਪ੍ਰਸ਼ਾਦ, ਖੀਰਾਂ, ਖੁੱਲ੍ਹੇ ਲੰਗਰ ਵਰਤਾਏ ਜਾ ਰਹੇ ਆ ਜੀ। ਤੇ ਵੇਖੋ ਸਾਰਾ ਦਿਨ ਸੇਵਾ ਇਸੇ ਤਰ੍ਹਾਂ ਚੱਲਦੀ ਆ ਜੀ। ਇਹਨਾਂ ਵੀਰਾਂ ਨੇ ਕਿਸਾਨ ਵੀਰਾਂ ਨੂੰ ਫੁਲਕੇ ਪਕਾਉਣ ਨਹੀਂ ਦਿੱਤੇ ਜਿੱਦਣ ਦੇ ਵੀ ਬਾਈ ਆਏ ਆ ਜੀ। ਪੂਰਾ ਮੋਰਚਾ ਸੰਭਾਲਿਆ ਹੋਇਆ ਭਰਾਵਾਂ ਨੇ ਫੁਲਕਿਆਂ ਦਾ, ਰੋਟੀ ਪਾਣੀ ਦਾ, ਹਰ ਇੱਕ ਜੀ। ਤੇ ਵੱਧ ਤੋਂ ਵੱਧ ਕਰੋ ਵੀਡੀਓ ਸ਼ੇਅਰ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ ਜੀ। ਕੀ ਨੰਬਰ ਆ ਤੇਰਾ?